ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਸਾਰੇ ਠੀਕ ਠਾਕ ਹੋਵੋਗੇ? ਅੱਜ ਅਸੀਂ ਆਏ ਸਮੁੰਦਰ ਤੇ ਘੁੰਮਣ। ਮੈਨੂੰ ਸੀ ਕੋਈ ਛੁੱਟੀ ਅੱਜ, ਮੈਂ ਸੋਚਿਆ ਚੱਲ ਸਾਡੇ ਲਾਗੇ ਸਮੁੰਦਰ ਲੱਗਦਾ, ਮੈਂ ਕਿਹਾ ਚੱਲ ਮੈਂ ਇੱਥੇ ਘੁੰਮਣ ਆਉਣਾ ਗਾ। ਇੱਕ ਅਸੀਂ ਬਣਾਉਣਾ ਸੀ rap, ਤੁਹਾਨੂੰ ਪਤਾ ਸੀ YouTube 'ਤੇ rap ਪਾਉਂਦੇ ਰਹਿੰਦੇ, ਤੁਸੀਂ ਸੁਣ ਤੁਸੀਂ ਦੇਖਦੇ ਆ ਸਾਰੇ ਹੈ ਨਾ, ਲਾਈਕ ਵੀ ਕਰਦੇ, ਕਮੈਂਟ ਵੀ ਕਰਦੇ ਆ ਸਾਰਿਆਂ ਦਾ thank you ਬਹੁਤ ਬਹੁਤ ਪਹਿਲਾਂ ਤਾਂ ਨਾ। ਅਤੇ ਭਰਾ ਬਣ ਕੇ ਜ਼ਰੂਰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਹੈ ਨਾ, ਸਾਨੂੰ ਮੋਟੀਵੇਟ ਹੁੰਦੇ ਹਾਂ ਅਸੀਂ ਤੁਹਾਡੇ ਕਮੈਂਟਾਂ ਨੂੰ, ਸਾਨੂੰ ਪਤਾ ਲੱਗਦਾ ਵੀ ਚੱਲ ਅਸੀਂ ਸਾਡੀ ਕਿੱਥੇ ਗਲਤੀ ਤੁਸੀਂ ਦੱਸ ਸਕਦੇ ਹੋ। ਅਤੇ ਅਸੀਂ ਆ ਕੇ ਚੱਲ ਮੈਂ ਆਖਿਆ ਚੱਲ ਸਮੁੰਦਰ 'ਤੇ ਘੁੰਮਦੇ ਹਾਂ, ਚੱਲ ਮੈਂ ਯਾਰਾਂ ਮਿੱਤਰਾਂ ਨੂੰ ਦਿਖਾ ਦਈਏ ਦੋਸਤਾਂ ਨੂੰ। ਆਹ ਚੈੱਕ ਕਰੋ ਜੀ ਸਮੁੰਦਰ, ਇੱਥੇ ਇੰਨੀ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਹੈ, ਬਹੁਤ ਦਿਲ ਲੱਗਦਾ, ਬਹੁਤ ਜੀਅ ਕਰਦਾ, ਪਰ ਠੰਡ ਵੀ ਬਹੁਤ ਹੈ, ਕੀ ਕਰੀਏ, ਪਰ ਬਹੁਤ ਠੰਡ ਆ। ਤੁਹਾਨੂੰ ਪਤਾ ਵੀ ਹੁਣ ਠੰਡ ਦਾ ਮੌਸਮ ਆ ਨਾ, ਇੱਥੇ ਇੱਥੇ ਜ਼ਿਆਦਾਤਰ ਠੰਡੀ ਹਵਾ ਚੱਲਦੀ ਹੁੰਦੀ ਬਹੁਤ ਜ਼ਿਆਦਾ। ਜਿਵੇਂ ਕਹਿੰਦਾ ਪਰਸੋਂ ਪਰਸੋਂ ਦੀ ਹਵਾ ਨਹੀਂ ਚੱਲ, ਸੀਤ ਲਹਿਰ ਚੱਲਦੀ, ਉੱਦਾਂ ਦੀ ਹਵਾ ਚੱਲਦੀ ਠੰਡੀ ਠੰਡੀ, ਕਿਉਂਕਿ ਇੱਥੇ ਸਮੁੰਦਰ ਆ, ਸਮੁੰਦਰ ਕਰਕੇ ਥੋੜ੍ਹੀ ਜ਼ਿਆਦਾ ਠੰਡੀ ਹੁੰਦੀ ਆ। ਪਰ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ, ਬਹੁਤ ਮਨ ਖੁਸ਼ ਹੁੰਦਾ ਇੱਥੇ, ਮਨ ਫਰੈਸ਼ ਹੋ ਜਾਂਦਾ। ਰੂਮ 'ਚ ਬਹਿ ਕੇ ਤਾਂ ਤੁਹਾਨੂੰ ਪਤਾ ਟਾਈਮ ਨਹੀਂ ਲੰਘਦਾ। ਮੈਂ ਸੋਚਿਆ ਚੱਲ ਇੱਧਰ ਆਈਏ ਹੈ ਨਾ, ਵਧੀਆ ਲੱਗਦਾ ਗਾ ਕਿ ਇੱਥੇ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ। ਦੇਖੋ ਉਹ ਬੈਕ ਸਾਈਡ ਆ ਨਾ, ਇੱਥੇ ਲੋਕ ਜਿਵੇਂ ਮੱਛੀਆਂ ਵਗੈਰਾ ਫੜਦੇ, ਕੇਕੜੇ ਕੂਕੜੇ ਫੜ ਕੇ ਲੈ ਜਾਂਦੇ ਇੱਦਾਂ ਕੋਈ ਬੰਦੇ ਆਉਂਦੇ ਨੇ। ਚੱਲ ਆਪਾਂ ਇੱਦਾਂ ਦਾ ਇੱਦਾਂ ਦਾ ਕੁਛ ਨਹੀਂ ਖਾਂਦੇ ਪੀਂਦੇ, ਚੱਲ ਜਿਹੜੇ ਬੰਦੇ ਫੜਦੇ ਸਹੀ ਆ। ਅਤੇ ਹੋਰ ਦੱਸੋ ਠੀਕ ਹੋ ਸਾਰੇ? ਅਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਇੱਥੇ ਵਿਊ ਚੈੱਕ ਕਰੋ ਇੱਕ ਤਾਂ ਯਾਰ, ਹਾਂ ਦੇਖੋ ਵਿਊ ਚੈੱਕ ਕਰੋ। ਮੈਂ ਸੋਚਿਆ ਵੀ ਚੱਲ ਮੈਂ ਇੱਥੇ ਆਇਆ ਵੀ ਆਪਣੇ YouTube family ਨਾਲ ਸਾਂਝਾ ਕਰਾਂ ਹੈ ਨਾ। ਚਲ ਹੁਣ ਮੈਂ ਤੁਹਾਨੂੰ ਦਿਖਾਉਣਾ ਜਿੱਥੇ ਅਸੀਂ ਨਾ ਉਹ ਬਣਾਉਣਾ rap, ਤੁਹਾਨੂੰ ਦਿਖਾਉਣਾ ਮੈਂ। ਚਲੋ ਚੱਲਦੇ ਹਾਂ ਆਪਾਂ। ਵਧੀਆ ਲੱਗਦਾ ਯਾਰ ਇੱਦਾਂ ਇੱਦਾਂ ਛੋਟੇ ਛੋਟੇ blog ਬਣਾਉਂਦੇ ਰਹਿੰਦੇ ਆ ਨਾ, ਅਤੇ ਆਪ ਨੂੰ ਵੀ ਖੁਸ਼ੀ ਮਿਲਦੀ ਆ, ਅਤੇ ਨਾਲੇ ਤੁਹਾਡੇ ਕਮੈਂਟ ਪੜ੍ਹ ਕੇ ਅਸੀਂ ਮੋਟੀਵੇਟ ਹੁੰਦੇ ਹੈਗੇ। ਬਾਕੀ ਸਾਡੀ ਟੀਮ ਉੱਥੇ ਰੈਡੀ ਹੈਗੀ, ਮੇਰੇ ਭਰਾ ਹੈ ਨਾ ਸਾਰੇ, ਜਿਨ੍ਹਾਂ ਨੇ ਅਸੀਂ rap ਬਣਾਉਣੇ ਹੁੰਦੇ ਹੈਗੇ, ਸਾਰੇ ਰੈਡੀ ਆ। ਅਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਬਾਕੀ ਸਮੁੰਦਰ ਨਾਲ ਦਾ ਨਾ ਕਚਰੇ ਵਗੈਰਾ ਸਿੱਟਦੇ ਨੇ ਇੱਥੇ ਲੋਕ। ਵਧੀਆ ਮੌਸਮ ਇੱਥੇ ਆ ਕੇ ਵਧੀਆ ਠੰਡੀ ਹਵਾ ਚੱਲਦੀ, ਵੱਖਰੇ ਸਕੂਨ ਮਿਲਦਾ ਇੱਥੇ ਆ ਕੇ। ਇਹੀ ਗੱਲ ਕਹਿਣਾ ਜੇ ਕਿਤੇ ਵੀ ਬੰਦਾ ਬਾਹਰਲੀ ਕੰਟਰੀ 'ਚ ਗਿਆ ਨਾ, ਜਦੋਂ ਵੀ ਫਰੀ ਹੋ ਹੁੰਦਾ ਨਾ, ਉਹਨੂੰ ਉੱਥੇ ਸਮੁੰਦਰ ਦੇ ਲਾਗੇ ਸੈਰ ਕਰੇ, ਬਹੁਤ ਮਜ਼ਾ ਆਉਂਦਾ, ਬਹੁਤ ਵਧੀਆ ਲੱਗਦਾ, ਬੰਦਾ ਫਰੈਸ਼ ਜਮਾਂ ਫਰੈਸ਼ ਹੋ ਜਾਂਦਾ ਨਾ। ਘਰਦਿਆਂ ਕੋਈ ਟੈਨਸ਼ਨ ਹੁੰਦੀ ਕੁਛ ਵੀ ਹੁੰਦਾ, ਇੱਥੇ ਆ ਕੇ ਬੰਦੇ ਦਾ ਟੈਨਸ਼ਨ ਫਰੀ ਹੋ ਜਾਂਦਾ ਅਤੇ ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਰੂਹ ਖੁਸ਼ ਹੁੰਦੀ ਆ। ਹੋਰ ਤੁਸੀਂ ਠੀਕ ਠਾਕ ਆ? ਚੜ੍ਹਦੀ ਕਲਾ ਅਤੇ ਤੰਦਰੁਸਤੀ ਬਖਸ਼ੇ, ਵਧੀਆ ਰੱਖੇ। ਅਤੇ ਮੇਰੇ ਨਾਲ ਦੇ ਮੁੰਡੇ ਵੀ ਆ ਗਏ ਜਿਨ੍ਹਾਂ ਨੇ ਅਸੀਂ rap ਤਿਆਰ rap ਤਿਆਰ ਕਰਨਾ, ਬਣਾਉਣਾ ਇੱਥੇ rap। ਹੁਣ ਇੱਥੇ ਤਿਆਰੀ ਕਰੀ ਹੈ ਸਮੁੰਦਰ ਦੀ।
ਆ ਮੇਰਾ ਭਰਾ ਸੁੱਖ ਆ ਜੀ, ਇਹ ਵੀ ਸਾਡਾ rap ਦਾ ਮੈਂਬਰ ਆ।
ਧੂੰਆਂ ਕੱਢ ਛੱਡ ਤੇ ਸੱਚੋ ਸੱਚ ਦੱਸੋ ਮੈਨੂੰ ਕਰਕੇ ਵਿਆਹ ਮੇਰਾ ਫਾਹ ਕਿਉਂ ਨਹੀਂ ਵੱਢਦੇ?
ਆ ਦੇਖੋ ਜੀ, ਇਹ ਸੁਖਦੀਪ ਸੁੱਖ ਆ। ਮੇਰੇ ਉਸਤਾਦ ਜੀ ਆ।
ਸੱਚੋ ਸੱਚ ਦੱਸੋ ਮੈਨੂੰ ਛੁੱਟੀ ਕਿਉਂ ਨਹੀਂ ਸੱਦਦੇ?
ਨਹੀਂ ਸੱਦਦੇ ਆ, ਕਿਉਂ ਨਹੀਂ ਵੱਢਦੇ ਆਪਦੀ ਟੀਮ ਨੂੰ।
ਕਰਕੇ ਵਿਆਹ ਮੇਰਾ ਫਾਹ ਕਿਉਂ ਨਹੀਂ ਵੱਢਦੇ? ਰੀਜ਼ਨ ਇਹ ਆ।
ਆ ਮੇਰੇ ਵੀਰ ਜਸ਼ਨ ਵਿਰਕ, ਇਹ ਹੈ ਦਬਾਬੇ ਤੋਂ ਕਪੂਰਥਲੀ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਕੀ ਨਾਲੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆ ਮੇਰੇ ਉਸਤਾਦ ਜੀ, ਮੇਰੇ ਭਰਾ, ਵੱਡੇ ਗੁਰੂ ਜੀ, ਦਾਸ ਨਹੀਂ ਮੇਰੇ ਉਸਤਾਦ ਲੋਕ ਨੇ ਜਿਹੜੇ rap ਕਰਦੇ ਮੇਰੇ ਭਰਾ, ਠੀਕ ਆ।
ਓ ਹੋ ਹੋ ਹੋ, ਮੈਂ ਦਾਸ ਆ ਬਾਬਾ ਜੀ, ਦਾਸ ਆ ਜੀ ਮੈਂ ਤੁਹਾਡਾ। ਨਾ ਨਾ ਜੀ, ਵਾਹਿਗੁਰੂ ਸੱਚੇ ਦਾਸ ਆ ਜੀ ਮੈਂ।
ਇਹਨਾਂ ਦਾ ਮੋਟੀਵੇਟ ਹੋ ਗਏ ਸੀ, rap ਕਰਨ ਲੱਗੇ ਆ।
ਓ ਹੋ ਹੋ ਇਹ ਓ ਹੋ ਹੋ।
ਇਹ ਉਸਤਾਦ ਜੀ ਇਹ- ਇਹੀ ਲਿਖਦੇ ਆ, ਠੀਕ ਆ, ਇਹੀ ਰਾਈਟਰ ਆ, ਇਹੀ ਕੰਪੋਜੀਸ਼ਨ ਕਰਦੇ, ਸਾਰਾ ਕੁਝ ਇਹੀ ਕਰਦੇ ਮੇਰੇ ਭਰਾ।
ਹਾਂਜੀ, ਇਹ ਸਾਡੇ ਡਾਕਟਰ ਸਾਹਿਬ ਆ ਜਿਹੜੇ ਗੋਲੀਆਂ ਦਿੰਦੇ ਨੇ ਮਿੱਠੀਆਂ ਗੋਲੀਆਂ।
ਆ ਸਾਡੇ ਸੁੱਖ ਜੀ ਮੇਰੇ ਭਰਾ, ਜਿਹੜੇ ਐਡੀਟਰ ਸਾਹਿਬ ਜੀ ਆ, ਚੈੱਕ ਕਰੋ।
ਤੇ ਸਲਾਮ ਸਲਾਮ ਵਾਲੇਕੁਮ। ਵਾਲੇਕੁਮ ਸਲਾਮ।
ਆ ਸਾਡੇ ਬਾਬਾ ਜੀ, ਮੂੰਹ ਦਿਖਾ ਓਏ।
ਬਾਬਾ ਜੀ ਡਕੈਤ ਡਕੈਤ, ਓਏ ਇਹਦਾ ਨਵਾਂ ਗਾਣਾ ਆਉਣਾ ਦਾ ਡਕੈਤ।
ਆਹ ਦੇਖੋ, ਸੌਰੀ ਯਾਰ, ਇਹ ਸਾਰੇ ਡਕੈਤ ਬੰਦੇ ਆ। ਇਹ ਸਾਰੇ ਮਾਝੇ ਦੁਆ- ਦੁਆਬੇ ਵਾਲੇ, ਮਾਲਵੇ ਵਾਲੇ ਇਕੱਠੇ ਕੀਤੇ ਵਾ ਸਾਰੇ ਭਰਾ, ਤੇ ਬਹੁਤ ਵਧੀਆ ਲੱਗਦਾ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ, ਇੰਜੋਏ ਕਰਕੇ, ਬਹੁਤ ਫਨ ਕਰੀਦਾ ਭਰਾ।
ਮਾਲ ਆ
ਹੋਰ ਠੀਕ ਆ, ਤਾਂ ਮੇਰੇ ਭਰਾ ਬਣ ਕੇ ਸਾਰੇ ਜ਼ਰੂਰ ਸਪੋਰਟ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ।
ਨਜ਼ਾਰੇ ਆਉਂਦੇ ਆ। ਸਪੋਰਟ ਕਰਿਆ ਕਰੋ ਯਾਰ, ਬਾਬੇ ਦਾ ਚੈਨਲ ਸਬਸਕ੍ਰਾਈਬ ਕਰੋ।
ਹਾਂ
ਬਹੁਤ ਬਹੁਤ ਫਨੀ ਫਨੀ ਤੇ ਬਹੁਤ ਸੋਹਣੇ ਸੋਹਣੇ ਕੰਟੈਂਟ ਤੁਹਾਨੂੰ ਮਿਲਣਗੇ, ਵੀਡੀਓ ਮਿਲਣਗੀਆਂ ਤੇ ਘੈਂਟ ਘੈਂਟ ਚੀਜ਼ਾਂ ਮਿਲਣਗੀਆਂ।
ਹਾਂ ਹਾਂ ਹਾਂ,
ਬਾਈ ਰਿਕੁਐਸਟ ਆ ਸਾਰੇ ਜਣੇ ਭਰਾਵਾ ਸਬਸਕ੍ਰਾਈਬ ਕਰ ਲਓ ਚੈਨਲ।
ਠੀਕ ਆ ਬਾਈ, ਓਕੇ ਸਾਰਿਆਂ ਨੂੰ।